ਹਾਂਜੀ ਜੀ, ਹੁਣ ਆਪਾਂ ਆਏ ਸੀ ਮੈਚ ਤੋਂ ਬਾਅਦ ਰੋਟੀ ਖਾਣ ਭਾਜੀ ਹੋਣਾਂ ਦੇ ਨਾਲ, ਤੇ ਮੈਂ ਕਿਹਾ ਤੁਹਾਨੂੰ ਵੀ ਵਿਖਾ ਦਈਏ ਵੀ ਨਾਲ ਮਿਊਜ਼ਿਕ ਚੱਲਦਾ ਇਹ ਮਿੰਨਾ ਮਿੰਨਾ। ਕਿਉਂ ਜੱਗੇ ਭਾ?
ਬਹੁਤ ਵਧੀਆ ਬਾਈ।
ਗੁਰਪ੍ਰੀਤ ਭਾਜੀ?
ਨਾਲ ਮਿੱਠਾ ਮਿੱਠਾ ਮਿਊਜ਼ਿਕ ਵੀ ਚੱਲ ਰਿਹਾ।
ਠੀਕ ਆ, ਸਹੀ ਆ।
ਇਧਰ ਬਣਾ ਲਈ।
ਹਾਂ, ਤੇ ਅੱਜ ਇਹਨਾਂ ਦਾ ਕੀ ਆ? Independence national day, national day.
ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਇੱਥੇ।
ਠੀਕ ਆ, ਠੀਕ ਆ।
ਨਹੀਂ, ਨਵੇਂ ਸਾਲ ਦੀ
ਸ਼ੁਰੂਆਤ ਹੋ ਗਈ ਇੱਥੇ।
ਉਹ ਕਦੋਂ?
ਪੁੱਛ ਲੈ ਇਹਨਾਂ ਨੂੰ।
ਨਵੇਂ ਸਾਲ ਉਸਤਾਦ ਆਜ਼ਾਦੀ ਦਿਵਸ ਮਨਾਉਂਦੇ।
ਹਾਂਜੀ ਭਾਜੀ।
ਇਹਨਾਂ ਦਾ ਨੈਸ਼ਨਲ ਡੇ ਆ ਫਿਰ ਤੇ। ਚਲੋ ਠੀਕ ਹੈ ਜੀ, ਓਕੇ, ਗੁੱਡ। ਹਾਂਜੀ ਉਸਤਾਦ ਜੀ, ਫਿਰ
ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੋਗੇ?
ਬਸ ਖਾਣ ਬਾਰੇ।
ਆਪਾਂ ਨਵੇਂ ਨਵੇਂ vlog ਵੀ ਚਾਲੂ ਕੀਤੇ ਆ, ਬਸ ਇੱਕ ਅੱਧੇ ਦਿਨ ਤੱਕ ਆਉਣਗੇ। ਕਿਉਂ ਆਪਾਂ ਆਪਣੀ ਪ੍ਰਮੋਸ਼ਨ ਹੀ ਕਰਿਆ ਕਰਨੀ ਹੁਣ।
ਖਿੱਚ
ਖਿੱਚ ਕੇ ਰੱਖ ਸ਼ੰਕਰ ਕੰਮ।
ਖਿੱਚ ਕੇ ਰੱਖਿਆ।
ਸਵਾਦ ਲੈਣਾ ਚਾਹੀਦਾ ਬਈ ਜ਼ਿੰਦਗੀ ਦਾ, ਹਨਾ?
ਤੇਰੇ ਨਾਲ ਆ ਭਰਾ।
ਹੋਰ ਦੱਸਿਆ ਕਰਾਂਗੇ ਵੀ ਕੀ ਕਰੀਦਾ, ਕੀ ਸਿਸਟਮ, ਕੀ ਨਹੀਂ, ਹਨਾ?
ਹੋਰ ਇੱਥੋਂ ਕੀ ਲੈ ਜਾਣਾ?
ਭਲਵਾਨ ਮਿਹਨਤ ਲਾਉਣੀ ਦੱਸੇਗਾ।
ਦੱਸ ਦਾਂਗੇ ਮਿਹਨਤ ਲਾਉਣੀ ਦੱਸ, ਹੱਦ ਹੋ ਗਈ, ਮਿਹਨਤ ਤੋਂ ਬਿਨਾਂ ਹੀ ਬਣ ਗਏ ਆ ਗੱਡੀ।
ਕਬੱਡੀ ਦਾ ਰਾਜ।
ਹੁਣ ਤੂੰ ਉਹ ਗੱਲ ਕਰਦਾ।
ਆਪਣੀ ਜਹਾਜ਼ਾਂ ਦਾ ਰਾਜ ਦੱਸੇਗਾ ਨਾ।
ਮਿਹਨਤ ਮੈਂ ਦੱਸ ਦੂੰਗਾ, ਬਿਨਾਂ ਦੱਸ।
ਇੱਧਰ ਆਓ ਉਸਤਾਦ।
ਲੋਕੀ ਪੇਡ ਕਰਕੇ ਫਿਰ ਅਸੀਂ ਬਿਨਾਂ। ਦੇਖੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਜਣ, ਸਤਿ ਸ੍ਰੀ ਅਕਾਲ ਕਰਦੇ ਫਿਰ।
ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਲਈ ਫਿਰਦਾ?
ਉਹ ਇਹ ਕਿਹੜਾ ਐਨੀਮਲ ਫਲਕਸ ਲੈ ਕੇ।
ਇਹ ਕਾਹਦੇ ਲਈ ਹੈ?
ਆਂਦੇ ਜੋੜ ਤੋੜ ਹਟ ਜਾਂਦੇ।
ਹੈਂ, ਵਿਖਾ ਹਾਂ, ਲਾਗੇ ਕਰਕੇ ਵਿਖਾ ਫਿਰ। ਇੱਕ ਮੁੰਡਿਆਂ ਨੂੰ ਵੀ ਆਪਾਂ ਗਾਈਡੈਂਸ ਕਰਿਆ ਕਰਾਂਗੇ।
ਵਧੀਆ, ਆਪਾਂ ਖਾਧੇ।
ਅੱਛਾ।
ਵਧੀਆ ਰਿਜ਼ਲਟ ਰਹਿੰਦਾ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਫੇਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਨਵੇਂ YouTube vlog ਦੇ ਵਿੱਚ। ਕਿਉਂ ਅਸੀਂ ਆ ਨਵੇਂ ਨਵੇਂ, ਅਜੇ ਜਾਚਾਂ ਸਿੱਖਣੀਆਂ ਪੂਰੀਆਂ। ਤੇ ਸਵਾਗਤ ਥੋੜਾ ਲੇਟ ਕੀਤਾ ਤੁਹਾਡਾ, ਕੋਈ ਚੱਕਰ ਤਾਂ ਨਹੀਂ ਹੋਊਗਾ ਇਹਦਾ, ਹੈ ਗੱਜਣ? ਤੇ ਤੁਹਾਨੂੰ ਬਹਿਰੀਨ ਦੇ ਵਿਖਾ ਦਈਏ ਥੋੜਾ ਜਿਹਾ ਸ਼ਹਿਰ। ਕਿਹੜਾ ਸ਼ਹਿਰ ਆ ਉਸਤਾਦ?
ਮਨਾਮਾ।
ਮਨਾਮਾ। ਤੇ ਅੱਜ ਅਸੀਂ ਚੱਲੇ ਸੀ ਵਾਪਸ, ਤੇ ਜਾਂਦੇ ਜਾਂਦੇ ਅਜੇ ਫਲਾਈਟ ਸਾਡੀ 7 ਵਜੇ ਆ।
ਜੀ ਭਾਜੀ।
ਤੇ ਜਾਂਦੇ ਜਾਂਦੇ ਤੁਹਾਨੂੰ ਸ਼ਹਿਰ ਵਿਖਾ ਦਈਏ, ਕਿਉਂ ਬਹਿਰੀਨ ਦੇ।
ਆ ਫਿਰ ਮਨਾਮਾ ਸ਼ਹਿਰ ਇਹਨਾਂ ਦਾ। ਐਡੇ ਵੱਡੇ ਨਹੀਂ ਆ ਕੰਮ ਉਦਾਂ, ਮਤਲਬ ਬਿਲਡਿੰਗਾਂ ਬਹੁਤੀਆਂ ਵੱਡੀਆਂ ਨਹੀਂ ਆ, ਪਰ ਛੋਟਾ ਹੀ ਆ। ਕਿੰਨੀ ਕੁ ਜਗ੍ਹਾ 'ਚ ਫੈਲਿਆ ਹੋਊਗਾ ਉਸਤਾਦ?
100 ਕਿਲੋਮੀਟਰ ਹੈ ਸਾਰਾ ਇਹ।
100 ਕਿਲੋਮੀਟਰ ਦੇ ਵਿੱਚ ਆ ਬਹਿਰੀਨ ਸਾਰਾ ਹੀ। ਮੈਂ ਥੋੜੀ ਥੋੜੀ ਝਲਕਾਂ ਵਿਖਾ ਦਈਏ ਤੁਹਾਨੂੰ ਬਿਲਡਿੰਗਾਂ ਦੀਆਂ, ਸ਼ਹਿਰ ਦੀਆਂ। ਓਕੇ ਜੀ, ਆਹ ਆ ਬਹਿਰੀਨ ਦੀਆਂ ਬਿਲਡਿੰਗਾਂ। ਬਾਕੀ ਕੱਲ ਕੀ ਇਹਨਾਂ ਦਾ ਡੇ ਕਿਹੜਾ ਸੀ?
National day.
National ਡੇ ਸੀ, ਉਹਦੇ ਝੰਡੇ ਝੁੰਡੇ ਲੱਗੇ ਆ ਇੱਥੇ। ਤੇ ਆ ਮੇਨ ਹੀ ਆ ਇਹਨਾਂ ਦੀ ਸਿਟੀ। ਇੰਨੀ ਕੁ ਆ, ਜ਼ਿਆਦਾ ਟ੍ਰੈਫਿਕ ਹੈ ਨਹੀਂ ਆ ਕੋਈ, ਬਹੁਤੀ ਟ੍ਰੈਫਿਕ ਨਹੀਂ ਆ। ਤੇ 100 ਕੁ ਕਿਲੋਮੀਟਰ ਦੇ ਵਿੱਚ ਫੈਲਿਆ ਵਾ। ਬਸ ਇੰਨੀਆਂ ਕੁ ਬਿਲਡਿੰਗਾਂ ਇਹਨਾਂ ਦੀਆਂ। ਓਕੇ, ਹੁਣ ਅਸੀਂ ਚੱਲੇ ਆ ਰੋਟੀ ਖਾਣ, ਫਿਰ ਤੁਹਾਨੂੰ ਦੱਸਦੇ ਉੱਥੇ ਜਾ ਕੇ।
ਲਓ ਵੀ ਮਿੱਤਰੋ, ਬਹਿਰੀਨ ਆਏ ਵੇ ਸੀਗੇ ਤੇ ਅੱਜ ਸਾਰੇ ਯਾਰਾਂ ਦੋਸਤਾਂ ਨਾਲ ਘੁੰਮਣ ਘੁਮਾਉਣ ਆਏ ਵੇ ਆ। ਆਪਣੇ ਭਰਾ ਸਾਰੇ ਨਾਲ ਆ ਤੇ ਨਾਲ ਇੱਧਰ ਸਾਡੇ ਸਿੰਗਰ ਸਾਹਿਬ, ਉਹ ਵੀ ਐਂਟਰਟੇਨਮੈਂਟ ਕਰਦੇ ਆ, ਸਾਰੇ ਪ੍ਰਬੰਧਕ ਵੀਰ। ਤੇ ਬੜਾ ਵਧੀਆ ਮਾਹੌਲ ਆ, ਇਹ ਸ਼ਾਮ ਦਾ ਸਮਾਂ, ਇੱਥੇ ਪੂਰੀ ਚਹਿਲ ਪਹਿਲ ਆ, ਪੂਰੇ ਰੰਗ ਢੰਗ। ਤੇ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਘੁੰਮਣ ਆਉਂਦੇ ਆ ਆਪਦੇ ਯਾਰਾਂ ਦੋਸਤਾਂ ਦੇ ਨਾਲ, ਫੈਮਲੀਆਂ ਦੇ ਨਾਲ। ਤੇ ਜਿਹੜਾ ਵਿਊ ਆ ਪੂਰਾ ਘੈਂਟ, ਇੱਕ ਨੰਬਰ ਕੰਮ ਆ ਬਾਈ। ਦਿਲ ਖੁਸ਼ ਹੁੰਦਾ, ਰੂਹ ਐਨ ਗਦਗਦ ਹੋ ਜਾਂਦੀ ਹੈ ਇਹ ਚੀਜ਼ਾਂ ਦੇਖ ਕੇ।
ਥੋੜੇ ਦਿਨਾਂ ਤੋਂ ਪੀਣੀ ਪਈ ਏ, ਥੋੜੇ ਦਿਨਾਂ ਤੋਂ ਵਿਗੜ ਗਈ ਏ।
हटाएं, ऑक्सीजन मास्क को अपनी ओर खींचें, नाक और मुंह पर लगाएं और
ਲਓ ਜੀ, ਬਾਏ ਬਾਏ ਬਹਿਰੀਨ ਵਾਲਿਓ। ਬਹਿਰੀਨ ਬਹੁਤ ਸੋਹਣਾ ਲੱਗਦਾ ਆਪਾਂ। Okay, bye. ਨਾਲ ਹੀ ਹੁਣ ਆਹ ਚਾਲੂ ਹੋ ਗਿਆ ਸਮੁੰਦਰ। ਗੱਜਣ ਫਿਰ ਪਹੁੰਚ ਗਏ ਆਪਾਂ।
ਪਹੁੰਚ ਗਏ ਜੀ।
ਪਹੁੰਚ ਗਏ ਹੁਣ ਆਪਾਂ ਦਿੱਲੀ। ਤੇ ਆਪਣੇ ਚੈਨਲ ਨੂੰ ਸਾਰੇ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ vlog ਦੀ ਕਰਦੇ ਫਿਰ ਸਮਾਪਤੀ। ਓਕੇ, ਆਪਾਂ ਦਿੱਲੀਓਂ ਕੀਤਾ ਸੀ ਨਾ ਚਾਲੂ?
ਦਿੱਲੀ।
ਦਿੱਲੀਓਂ ਜਾਣ ਲੱਗਿਆ ਚਾਲੂ ਕੀਤਾ ਸੀ, ਦਿੱਲੀ ਆ ਕੇ ਕਰਤਾ ਸਮਾਪਤ ਤੇ ਗੇਟ ਨੰਬਰ 3 ਤੇ ਨਿਕਲਣ ਲੱਗੇ ਬਾਹਰ। ਓਕੇ ਬਾਏ, ਲਵ you ਸਾਰਿਆਂ ਨੂੰ, ਜਿੰਨੇ ਕਰਦੇ ਪਿਆਰ ਕਰਦੇ, ਸਬਸਕ੍ਰਾਈਬ, ਪਾ ਦਿਓ ਧੱਕ। ਬਾਏ ਬਾਏ ਕਰਦੇ, ਬਾਏ ਬਾਏ ਕਰਦੇ।
Bye bye.
ਆ ਗੱਭਰੂਆ, ਆ ਸਿਰਾ ਲਾਤਾ ਮੁੰਡਿਆ।
ਆ ਸਵਾਦ।
ਸਿਰਾ ਲਾਤਾ
ਸੁਖਰਾਜ, ਮੁੰਡਿਆ। ਆ ਸਵਾਦ। ਜਿੱਤ ਹਾਰ ਜਿੰਦੀ ਵੀ ਏ ਕਿ ਜਿੱਤਨੇ ਆ ਜਾਂ ਹਾਰਨੇ ਆ, ਤੂੰ ਵੇਖੀ ਜਾ ਕੀ ਕਰਨੇ ਆ। ਸਾਡੇ ਚਿੱਤ ਵਿੱਚ ਕੋਡੀ ਰਹਿੰਦੀ ਏ, ਜਸਵੀਰ ਭਾਜੀ, ਕੋਡੀ ਦਾ ਦਮ ਭਰਨੇ ਆ। ਪਰ ਆ ਮੁੰਡਾ ਵੀ ਕਹਿੰਦੇ ਆ ਨਹੀਂ ਕਿਸੇ ਦੇ ਹੱਥੀਂ ਆਉਂਦਾ, ਆ ਨਹੀਂ। ਆਜਾ ਭਾਈ ਸੰਧੂ ਜੱਟ ਕਾਠ ਵਾਲੇ, ਉਹਨਾਂ ਵੱਲੋਂ ਵੀ ਸਾਡੇ ਲਈ ਮਾਨ ਸੇਵਾ। ਭਾਈ ਰਾਸ਼ਦ ਜੱਟ 88 ਵਾਲੇ, ਉਹਨਾਂ ਵੱਲੋਂ ਮੇਰੇ ਲਈ ਮਾਨ ਸੇਵਾ।
ਸਾਡੇ ਸ਼ਹਿਜ਼ਾਦ, ਇਹ ਇੱਥੇ ਰੱਖ। ਲੈ ਵੀ ਬਾਈ ਸੁਣਿਓ, ਸ਼ਹਿਜ਼ਾਦ ਵੀਰ ਦੇ ਵੱਲੋਂ ਐਲਾਨ ਹੈ ਵੀ ਲਹਿੰਦੇ ਪੰਜਾਬ ਦਾ ਕੋਈ ਜਾਫੀ ਤੇ
ਪੱਟੂ ਕਹਿੰਦਾ ਹੈ, ਫੜੋ ਫੜ ਸਕਦੇ ਹੋ। ਆ ਵੇਖਿਓ ਕੌਣ ਤੁਰਿਆ ਆਉਂਦਾ ਮੇਰੇ ਮਿੱਤਰੋ, ਲਓ ਸਾਹਮਣੇ Shanker Sandhwan ਵਾਲਾ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਮੱਲ ਚੋਟੀ ਦੇ ਚਾਰ ਤਿਆਰ ਖੜੇ ਐ। ਆ ਟੱਕਰੇ ਨੇ ਹਾਣੀਆਂ ਨੂੰ ਹਾਣ, ਅੱਜ ਭੱਜਿਆਂ ਨੂੰ ਇੱਕੋ ਜਿਹੇ ਵਾਹਣ। ਹਟ ਜੋ ਪਾਸੇ।
ਆ ਵੇਖਾਂਗੇ ਇੱਕ ਪਾਸੇ। ਇਹ ਸੰਧਵਾਂ ਵਾਲਾ ਹੁੰਦੀ ਹੈ, ਬੱਲੇ ਬੱਲੇ ਲੱਗਦਾ ਹੈ।
ਬੱਲੇ ਬੱਲੇ ਆਓ ਮਾਰਦਾ ਪੁੱਠੇ ਹੱਥ ਮੁੰਡਾ Shanker Sandhwan ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਮੱਲ ਚੋਟੀ ਦੇ ਚਾਰ ਤਿਆਰ ਖੜੇ ਐ। ਆ ਟੱਕਰੇ ਨੇ ਹਾਣੀਆਂ ਨੂੰ ਹਾਣ, ਅੱਜ ਭੱਜਿਆਂ ਨੂੰ ਇੱਕੋ ਜਿਹੇ ਵਾਹਣ। ਹਟ ਜੋ ਪਾਸੇ।
ਆ ਵੇਖਾਂਗੇ ਇੱਕ ਪਾਸੇ। ਇਹ ਸੰਧਵਾਂ ਵਾਲਾ ਹੁੰਦੀ ਹੈ, ਬੱਲੇ ਬੱਲੇ ਲੱਗਦਾ ਹੈ।
ਬੱਲੇ ਬੱਲੇ ਆਓ ਮਾਰਦਾ ਪੁੱਠੇ ਹੱਥ ਮੁੰਡਾ Shanker Sandhwan ਵਾਲਾ।
ਮੈਂ ਬੇਨਤੀ ਕਰਾਂ ਮੈਚ ਆ ਪਿੱਛੇ ਪਿੱਛੇ ਜਾ।
ਦਿੰਦਾ ਹੈ।
ਹਾਂਜੀ, ਦੂਏ ਪਾਸੇ ਕਬੱਡੀ ਫੇਰ ਐਸ ਸਮੇਂ ਪੰਜਾਬ ਸਟੀਲ ਕਬੱਡੀ ਕਲੱਬ, ਚੜ੍ਹਦਾ ਪੰਜਾਬ, ਸ਼ਰਾਫਤ ਸੰਧੂ ਸਾਹਿਬ ਕਾਠ ਵਾਲੇ, ਉਹਨਾਂ ਦੇ ਨਾਲ ਨਾਲ ਚੌਧਰੀ ਰਾਸ਼ਦ ਜੱਟ 88 ਵਾਲੇ। ਸੋ ਵੱਡਾ ਸਹਿਯੋਗ ਸਾਡੇ ਨਾਲ 25 ਦਿਨਾਰ ਦੋਨਾਂ ਵੀਰਿਆਂ ਨੂੰ ਪੁੱਜਿਆ। ਸੋ ਬਹੁਤ ਜ਼ਿਆਦਾ ਸ਼ੁਕਰੀਆ।
ਲੈ ਵੀ ਅਲੀ ਬਾਜਵੇ।